ਤੇ ਹਾਂਜੀ ਵੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੇ ਵਲੋਗ ਦੇ ਵਿੱਚ। ਤੇ ਅੱਜ ਅਸੀਂ ਜਾਣ ਡੇ ਆ ਜੀ, ਗਰਮੀ ਬੜੀ ਆ, ਨਹਾਣ ਸਵਿੰਮਿੰਗ ਪੂਲ ਤੇ ਜਾਣ ਡੇ ਆ ਨਹਾਣ। ਤੇ ਮੈਂ, ਕਰਨ ਤੇ ਜਾਨੂ ਜਾਣ ਡੇ ਆ ਤੇ ਸਕੂਟਰੀ ਆਪਾਂ ਲੱਲੀ ਆ, ਪਰਨੇ ਪੁਰਨੇ ਬੰਨ ਲਏ ਆ। ਤੇ ਗਰਮੀ ਵੀ ਬਹੁਤ ਜ਼ਿਆਦਾ ਹੋ ਗਈ ਆ। ਤੇ ਇਸ ਵੇਲੇ ਆਪਾਂ ਦਰੰਗਲੇ ਤੋਂ ਇਹ ਤੁਰੇ ਆ ਤੇ ਤੁਹਾਨੂੰ ਸਾਰਾ ਕੁਝ ਦੱਸਣੇ ਉੱਥੇ ਜਾ ਕੇ, ਕਿੰਨਾ ਘੈਂਟ ਸਵਿੰਮਿੰਗ ਪੂਲ ਹੋਣਾ ਉੱਥੇ, ਸਾਰਾ ਕੁਝ ਦੱਸਣੇ ਆ। ਤੇ ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਜੇ ਤੁਸੀਂ ਚੈਨਲ ਤੇ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਵੀ ਜ਼ਰੂਰ ਦਬਾ ਦਿਓ। ਤੇ ਮਿਲਦੇ ਆ ਤੁਹਾਨੂੰ ਸਵਿੰਮਿੰਗ ਪੂਲ ਤੇ ਜਾ ਕੇ। ਉਹ ਵੀ ਮਿੱਤਰੋ, ਤੁਸੀਂ ਦੇਖ ਹੀ ਸਕਦੇ ਹੋ, ਆਪਾਂ ਪਿੰਡ ਦੇ ਵਿੱਚ ਵੜ ਗਏ ਆ। ਸਵਿੰਮਿੰਗ ਪੂਲ ਤੋਂ ਥੋੜੀ ਕੀ ਦੂਰ ਆ। ਤੇ ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਯਾਰ, ਗਰਮੀ ਬਹੁਤ ਜ਼ਿਆਦਾ ਹੈਗੀ ਆ। ਤੇ ਇਹ ਸਾਰੀਆਂ ਪੈਲੀਆਂ ਪੂਲੀਆਂ 'ਚ ਵੇਖੋ, ਸੇਕ ਵੀ ਥੋੜਾ ਬਹੁਤਾ ਨਿਕਲਦਾ ਪਿਆ ਆ। ਤੇ ਗਰਮੀ ਬਹੁਤ ਜ਼ਿਆਦਾ ਹੈਗੀ ਆ। ਕਿਉਂ ਜਾਨੂ ਭਾਜੀ?
ਗਰਮੀ ਨੇ ਤਾਂ ਅੱਤ ਕਰਾ ਦਿੱਤੀ ਆ ਭਾਜੀ।
ਹਾਂ, ਗਰਮੀ।
ਐ ਓਏ, ਪੈਲੀਆਂ ਚੋਂ ਸੇਕ ਹੀ ਨਿਕਲਣਾ, ਹੋਰ ਫੁੱਲ ਨਿਕਲਣੇ ਕਰ।
ਫੁੱਲ ਨਿਕਲਿਆ। ਹੱਥ ਐ ਵੀ ਬੜੀ ਕਰਾਂਦਾ ਯਾਰ, ਹੱਥ ਬੁੜੀ ਕਰਾਂਦਾ ਯਾਰ। ਵੇਖ ਲਓ, ਇਹ ਇੱਧਰ ਘਰ ਗੁੱਜਰਾਂ ਦਾ ਘਰ ਆ ਕੋਈ। ਤੇ ਆਪਾਂ ਜਾਣਦੇ ਆ ਸਿੱਧਾ ਹੀ ਆ। ਕਿਹੜਾ ਪਿੰਡ ਲੰਘੇ ਆ ਭਲਾ ਆਪਾਂ?
ਭਾਗੋ ਕਾਵਾਂ।
ਭਾਗੋ ਕਾਵਾਂ। ਇਹ ਭਾਗੋ ਕਾਵਾਂ ਤੋਂ ਥੋੜੀ ਸਿੱਧੀ ਸੜਕ ਜਾਣੀ ਆ ਤੇ ਅੱਗੇ ਫਿਰ ਇੱਕ ਮਜੀਠੀਆ ਪਿੰਡ ਆਣਾ, ਉੱਥੇ ਆ swimming pool, swimming swimming pool.
ਕੀ? Swimming pool, swimming.
ਤੇ ਲੋ ਜੀ ਮਿੱਤਰੋ, ਆਪਾਂ ਫਾਈਨਲ ਪੁੱਜ ਗਏ ਆ ਉਹ ਪਿੰਡ ਦੇ ਵਿੱਚ ਜਿੱਥੇ ਹੈ ਕਿ ਸਵਿਮਿੰਗ ਪੂਲ ਬਹੁਤ ਹੀ ਜ਼ਿਆਦਾ ਘੈਂਟ ਆ। ਤੇ ਤੁਹਾਨੂੰ ਦਿਖਾਵਾਂਗੇ ਅੰਦਰ ਜਾ ਕੇ। ਉਹ ਸਾਹਮਣੇ ਮੇਰੇ ਪਿੰਡ ਵੇਖ ਸਕਦੇ ਹੋ, ਇਹ ਸਵਿਮਿੰਗ ਪੂਲ ਵਾਲਾ ਕੋਠੀ ਲੱਭਣ ਦੀ ਆ, ਇੱਥੇ ਸਵਿਮਿੰਗ ਪੂਲ ਆ। ਤੇ ਆਪਾਂ ਥੋੜੀ ਕੁ ਦੂਰ ਹੀ ਆ। ਤੇ ਜਾਨੂ ਭਾਜੀ, ਕਿੰਨਾ ਕੁ ਵਧੀਆ ਲੱਗਣ ਡਿਆ ਸਵਿਮਿੰਗ ਪੂਲ 'ਚ ਜਾਣ ਦਾ?
ਉਹ ਤਾਂ ਭਾਈ ਹੁਣ ਜਾ ਕੇ ਪਤਾ
ਜਾ ਕੇ ਪਤਾ ਲੱਗੇਗਾ ਕਿ ਰਸ਼ ਵੀ ਵੇਖਦੇ ਆ ਉੱਥੇ ਕਿੰਨਾ ਕੁ ਜ਼ਿਆਦਾ ਰਸ਼ ਆ। ਤੇ ਯਾਰ, ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੇ ਹੋਏ ਆ। ਇਹਨਾਂ ਨੇ ਆਈਟਮਾਂ ਵੀ ਬੜੀਆਂ ਪਾਣੀਆਂ ਸਵਿਮਿੰਗ ਪੂਲ ਦੇ ਵਿੱਚ। ਤੇ ਮੋਟਰਸਾਈਕਲ ਥੋੜੇ ਬਹੁਤੇ ਹੈਗੇ ਆ ਤੇ ਸਾਡੇ ਪਿੱਛੇ ਹੋਰ ਵੀ ਬੰਦੇ ਆਣ ਡਏ ਆ ਦੋ ਤਿੰਨ। ਆਪਾਂ ਇਕੱਲੇ ਆ ਗਏ ਆ ਤੇ ਚਾਰ ਪੰਜ ਮੋਟਰਸਾਈਕਲ ਲੱਗੇ ਦੇ ਆ, ਤੁਸੀਂ ਵੇਖ ਹੀ ਸਕਦੇ ਹੋ। ਤੇ ਇਹ ਵੇਖ ਲਓ, ਚਾਰ ਪੰਜ ਮੋਟਰਸਾਈਕਲ ਲੱਗੇ ਤੇ ਤੇ ਇਹ ਇਦਾਂ ਦੀ ਕੁਝ ਐਂਟਰੀ ਹੈ ਇਹਦੀ ਸਵਿਮਿੰਗ ਪੂਲ ਦੀ। ਤੇ ਇਹ ਵੇਖੋ, ਬਾਹਰ ਲਿਖਿਆ ਮੋਟਾ ਮੋਟਾ। ਹਾਂਜੀ ਵੀ ਮਿੱਤਰੋ, ਫਾਈਨਲ ਆਪਾਂ ਪਹੁੰਚ ਚੁੱਕੇ ਹਾਂ ਸਵਿਮਿੰਗ ਪੂਲ ਤੇ। ਇਹ ਤੁਸੀਂ ਮੇਰੇ ਪਿੱਛੇ ਬੋਰਡ ਦੇਖ ਸਕਦੇ ਹੋ, ਇਹ ਬੋਰਡ ਤੇ ਲਿਖੇ ਦਾ ਸਾਰਾ ਸਵਿਮਿੰਗ ਪੂਲ ਦਾ ਨੰਬਰ ਵਗੈਰਾ ਸਭ ਕੁਝ ਲਿਖਿਆ ਪਿਆ। ਤੇ ਕਈ ਮੇਰੇ ਵੀਰ ਭਰਾਵਾਂ ਦੇ ਕਮੈਂਟ ਬੜੇ ਆਂਡੇ ਕਿ ਸਵਿਮਿੰਗ ਪੂਲ ਦੇ ਵਿੱਚ ਪਾਣੀ ਬਹੁਤ ਗੰਦਾ ਹੁੰਦਾ। ਤੇ ਇਹ ਮੈਂ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਕਿ ਪਾਣੀ ਪੂਣੀ ਗੰਦਾ ਨਹੀਂ ਹੁੰਦਾ ਯਾਰ। ਇਹ ਇਹ ਜਿਹੜਾ ਸਵਿਮਿੰਗ ਪੂਲ ਤੇ ਆਪਾਂ ਆਏ ਆ ਨਾ, ਇੱਕਦਮ ਯਾਰ ਫਰੈਸ਼ ਪਾਣੀ ਹੈ ਇੱਥੋਂ ਦਾ। ਤੇ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਣਾ ਸਾਰਾ ਕੁਝ ਕਿ ਕਿਵੇਂ ਪਾਣੀ ਭਰਦੇ ਪਏ ਆ ਤੇ ਕਿਵੇਂ ਸਾਰਾ ਕੁਝ ਫਰੈਸ਼ ਆ। ਇੱਧਰ ਤੁਸੀਂ ਦੇਖ ਸਕਦੇ ਹੋ, ਇਹਨੇ ਕੱਪੜੇ ਕੁੱਪੜੇ ਲਾਤੇ ਆ। ਤਿਆਰੀ ਆ? ਤਿਆਰੀ ਫੁੱਲ ਤਿਆਰੀ ਆ। ਤੇ ਹਾਂਜੀ ਕਰਨ ਜੀ, ਫੁੱਲ ਤਿਆਰੀ ਆ। ਭਾਈ, ਕੀ ਨਾਂ ਆਪਣਾ? ਇਹ ਕਿਹੜਾ ਪਿੰਡ ਆ? ਮਜੀਠੀਆ ਪਿੰਡ ਆ, ਠੀਕ ਆ। ਤੇ ਕਿੰਨੇ ਰੁਪਏ ਐਂਟਰੀ ਇੱਕ ਜਣੇ ਦੀ? ਸੌ ਰੁਪਏ ਅਨਲਿਮਟਿਡ। ਤੇ ਇੱਥੇ ਖਾਣ ਦੀਆਂ ਵੀ ਤੁਸੀਂ ਵੇਖ ਸਕਦੇ ਹੋ, ਹਰ ਇੱਕ ਚੀਜ਼ ਤੁਹਾਨੂੰ ਇੱਥੋਂ ਮਿਲ ਜੇਗੀ। ਤੇ ਬੜੇ ਜਣੇ ਦੇ ਕਮੈਂਟ ਆਣ ਡੇ ਕਿ ਪਾਣੀ ਸਾਫ਼ ਨਹੀਂ ਹੁੰਦਾ। ਇਹ ਤੁਸੀਂ ਦੇਖ ਸਕਦੇ ਹੋ ਯਾਰ ਕਿ ਫਰੈਸ਼ ਪਾਣੀ ਭਰਦੇ ਪਏ ਆ ਇੱਥੇ, ਕੋਈ ਐਵੇਂ ਦਾ ਨਹੀਂ ਹੈਗਾ ਕਿ ਸਾਰਾ ਕੁਝ ਫਰੈਸ਼ ਹੀ ਹੁੰਦਾ ਪਿਆ। ਤੇ ਯਾਰ ਆਪਣੀ ਤੁਸੀਂ ਪਾਰਟੀ ਵਗੈਰਾ ਵੀ ਕਰ ਸਕਦੇ ਹੋ। ਤੇ ਬਹੁਤ ਸਾਰੇ ਬੱਚੇ ਇੱਥੇ ਇੰਜੋਏ ਕਰਨ ਡੇ ਆ, ਮੁੰਡੇ ਵਗੈਰਾ। ਤੇ ਇੱਧਰ ਇੱਧਰ ਵਾਲੀ ਪਾਸ- ਪਾਸੇ ਪਾਣੀ ਥੋੜਾ ਘੱਟ ਆ ਤੇ ਇੱਧਰ ਵਾਲੇ ਪਾਸੇ ਥੋੜਾ ਜ਼ਿਆਦਾ ਪਾਣੀ ਆ। ਤੇ ਸਾਰੇ ਵੀਰ ਭਰਾ ਆਪਣੇ ਨਹਾਉਂਦੇ ਪਏ ਆ।
ਤੇ ਭਾਜੀ ਪਾਣੀ ਸਾਫ਼ ਹੀ ਆ ਨਾ, ਗੰਦਾ ਨਹੀਂ ਨਾ ਹੈਗਾ? ਇਹ ਵੀਰ ਹੁਣੇ ਤਾਰੀਆਂ ਲਾਣ ਡਿਆ ਪੂਰੀਆਂ। ਕਿਹੜਾ ਪਿੰਡ ਆ ਭਾਈ ਆਪਣਾ? ਹਾਂਜੀ, ਤੇ ਪਾਣੀ ਭਾਈ ਸਾਫ਼ ਹੀ ਆ ਨਾ ਇੱਕਦਮ, ਗੰਦਾ ਗੁੰਦਾ ਨਹੀਂ ਨਾ ਹੈਗਾ? ਓਕੇ ਰਿਪੋਰਟ ਆ ਨਾ? ਸਾਰੇ ਜਾਣੇ ਆਣ ਨਹੀਂ ਇੱਥੇ ਨਹਾਣ। ਹਾਂ, ਤੇ ਤੁਸੀਂ ਵੇਖ ਹੀ ਸਕਦੇ ਹੋ ਯਾਰ, ਭਾਜੀ ਨੇ ਬੜੀ ਦੂਰੋਂ ਆਏ ਆ ਨਹਾਣ ਤੇ ਬਹੁਤ ਸਾਰਾ ਇੰਜੋਏ ਕਰਨ ਡੇ ਆ ਇੱਥੇ। ਡੀਜੇ ਵਗੈਰਾ ਯਾਰ, ਨਾਲੇ ਇੱਥੇ ਬਾਥਰੂਮ ਦੀ ਬਹੁਤ ਸਾਰਾ ਫੈਸਿਲਿਟੀ ਹੈਗੀ ਆ। ਤੇ ਖਾਣ ਲਈ ਯਾਰ ਤੁਹਾਨੂੰ ਉੱਥੋਂ ਹਰ ਇੱਕ ਤਰ੍ਹਾਂ ਦੀ ਚੀਜ਼ ਮਿਲ ਜੇਗੀ, ਕੋਲਡ ਡਰਿੰਕ ਵਗੈਰਾ। ਜੇ ਕਿਸੇ ਵੀਰ ਭਰਾ ਨੇ ਪਾਰਟੀ ਵਗੈਰਾ ਕਰਨੀ ਹੋਵੇ, ਉਹ ਵੀ ਤੁਸੀਂ ਇੱਥੇ ਆ ਕੇ ਕਰ ਸਕਦੇ ਹੋ, ਆਪਣਾ ਫੁੱਲ ਇੰਜੋਏ ਕਰ ਸਕਦੇ ਹੋ। ਤੇ ਆਪਾਂ ਵੀ ਤਿਆਰ ਹੋਣ ਲੱਗੇ ਆ ਨਹਾਉਣ ਲਈ ਤੇ ਜਾਨੂ ਨੇ ਪੂਰੀ ਫਾਰਮ ਚ ਆ ਗਏ ਆ। ਤੇ ਆਪਾਂ ਵੀ ਤੁਹਾਨੂੰ ਦੱਸਣੇ ਆ ਇੱਥੇ ਤਾਰੀਆਂ ਸ਼ਾਰੀਆਂ ਲਾ ਕੇ। ਵਨ, ਉਹ ਤੇਰੀ,
ਆ ਭੈਣ ਦੇ।
ਇਹਦੇ ਸੱਟ ਲੱਗੀ ਦੀ ਆ ਯਾਰ, ਇਹਨੂੰ ਰਹਿਣ ਦੋ ਯਾਰ। ਇਹ ਮੁੰਡੇ ਸੱਟ ਲੱਗੀ ਲੱਤ ਤੇ ਯਾਰ। ਓਏ ਆ ਕਿੱਥੋਂ ਸੱਦ ਲਿਆ ਮੇਰੇ ਵੀਰੋ? ਚਲੋ ਸੇਵਕਾ, ਇੱਥੇ ਦੇ ਕੰਮ ਖਤਰੇ ਵਾਲਾ ਹੀ ਆ। ਓਏ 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 ਓਏ, ਕੀ ਆ? ਉਹ ਤੇਰੀ, ਓਏ ਆ ਫੇਰ ਵੱਜਿਆ ਵਿਚਾਰੇ ਦਾ ਲੱਕ।
ਹਾਂਜੀ ਵੀ ਮਿੱਤਰੋ, ਮੈਂ ਕਹਿੰਦਾ ਪੂਰੇ ਨਜ਼ਾਰੇ ਆਂਦੇ ਪਏ ਆ। ਮੇਰੇ ਪਿੱਛੇ ਵੇਖ ਹੀ ਸਕਦੇ ਹੋ, ਜਾਨੂ ਕਰਨ ਨੇ ਸਾਰੇ ਨਾਲ ਲੱਗਦੇ। ਓਏ ਚੰਟ, ਓਏ ਵੇਖੋ ਯਾਰ ਉਧਰ ਹੀ ਮਰੀ ਲੜਾਈ ਮਰੀ ਯਾਰ। ਤੇ ਬਹੁਤ ਹੀ ਘੈਂਟ ਆ, ਮੈਂ ਤੁਸੀਂ ਵੇਖ ਹੀ ਸਕਦੇ ਉਧਰ ਮਾਤਾ ਦੀ।
ਚਲੋ ਵੀ ਮਿੱਤਰੋ, ਮੁੰਡਿਆਂ ਦਾ ਚੈਲੰਜ ਲੱਗ ਗਿਆ ਆ ਕਿ ਇਹ ਮੁੰਡੇ ਨੇ ਚੈਲੰਜ ਲਾਇਆ ਜੰਟੀ ਜੰਗ ਤੋਂ ਕਿ ਆਪਾਂ ਉੱਥੋਂ ਤਾਰੀ ਲਾ ਕੇ ਤੇ ਉੱਥੋਂ ਤੱਕ ਜਾਣਾ। ਤੇ ਆਪਾਂ ਕਿੰਨੇ ਜਾਣੇ ਆ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਜਾਣੇ ਆ। ਤੇ ਸੱਤਾਂ ਦੇ ਵਿੱਚੋਂ ਵੇਖਦੇ ਆ ਕਿਹੜਾ ਉੱਧਰ ਜਾਂਦਾ ਆ। ਤੇ ਰੁਕ ਜਾਓ, ਸਾਨੂੰ ਵੀ ਖਲੋਣ ਦੋ।
ਪਹਿਲਾਂ ਵੀਹ ਰੁਪਏ ਛੱਤ ਕੇ ਲਾਈ ਜਾਓ।
ਰੁਕ ਜਾਓ।
ਵੀਰਾਂ ਦੇ ਵਿੱਚ ਇੱਕ ਬੋਤਲ ਆ, ਜਿਹੜਾ ਬੋਤਲ ਲੱਭੇਗਾ ਉਹਨੂੰ ਪੰਜਾਹ ਰੁਪਏ ਇਨਾਮ ਦਿੱਤਾ ਜਾਏਗਾ।
ਚਲੋ ਪੰਜਾਹ ਲੱਭ ਜਾਣੇ ਉਹਨੂੰ। ਉਹ ਪੰਜਾਹ ਵੇਖ ਡਾਈ ਮਾਰਦੀ ਆ। ਚਲੋ ਯਾਰ,
ਪੰਜਾਹ ਵੇਖ ਕੇ ਇੱਕ ਨੇ ਤਾਂ ਢਾਈ ਮਾਰਤੀ ਆ।
ਰੋਜ਼ ਰੋਜ਼ ਯਾਰ, ਰੋਜ਼ ਆਉਂਦੇ।
ਵੀਰੇ ਇੱਕ, ਦੋ, ਤਿੰਨ। ਉਹ ਵੇਖੋ ਸਾਲੇ ਚੋਰ ਭੈਣ ਦੇ ਯਾਰ, ਉੱਥੋਂ ਢਾਈਆਂ ਮਾਰਨ ਲੱਗੇ ਤੇ ਉਹ ਭੈਣ ਦਾ ਹੀ ਸ਼ੋਰ।
ਜਿੱਤ ਗਏ ਕਾਪਾ।
ਵਾ ਇਹ ਮੇਰਾ ਵੀਰ ਮੇਰੇ ਵਰਗਾ ਵਾ ਜਿਹੜਾ ਇੱਥੇ ਹੀ ਰਹਿ ਗਿਆ। ਇਹ ਵੀ ਵੀਰ ਮੇਰੇ ਵਰਗਾ ਜਿਹੜਾ ਇੱਥੇ ਹੀ ਰਹਿ ਗਿਆ। ਬਾਕੀ ਤੇ ਗੱਲਾਂ ਤੇ ਗੱਲ ਨਹੀਂ ਨਿਕਲੇ ਆ।
ਉਹ ਵਿਨਰ ਕੌਣ ਆ?
ਵੀਰ ਕੇਲਾ ਸਾਰਾ ਬਾਹਰੋਂ ਹੀ ਚਲ ਗਿਆ।
ਏਦਾਂ ਕਰਕੇ ਲਾ ਫਿਰ।
ਲੱਭੀ?
ਵੀਰ, ਬੋਤਲ ਹਜੇ ਤੱਕ ਕਿਸੇ ਨੂੰ ਨਹੀਂ ਲੱਭੀ। ਬੋਤਲ ਲੱਭਣ ਵਾਲੇ ਨੂੰ ਹੁਣ ਸੌ ਰੁਪਇਆ ਇਨਾਮ ਰੱਖਤਾ। ਜਿਹੜਾ ਬੋਤਲ ਲੱਭ ਦੇਗਾ, ਉਹਨੂੰ ਸੌ ਰੁਪਇਆ ਹੁਣੇ ਕੈਸ਼ ਦਿੱਤਾ ਜਾਏਗਾ ਮੇਰਾ ਵੀਰ।
ਉਹ ਵੇਖ ਮੁੰਡੇ ਲੱਭਣ ਦੇ, ਚਲੋ ਫਿਰ ਬੋਤਲ ਲੱਭ ਲਓ।
ਤੇ ਵੀਡੀਓ ਦੇ ਵਿੱਚ ਪ੍ਰੂਫ ਕਰਾਂਗੇ ਕਿ ਹਾਂ, ਸੱਚੀ ਸੌ ਰੁਪਇਆ ਦਿੱਤਾ ਆਪਾਂ ਬੋਤਲ ਲੱਭਣ ਵਾਲੇ ਨੂੰ।
ਆਹ ਫਿਰ ਬੋਤਲ ਲੱਭੀ ਆ। ਉਹ ਵੇਖ, ਟ੍ਰੇਨਿੰਗ ਲੱਗੀ ਦੀ ਬੋਤਲ ਲੱਭਣ ਦੀ।
ਭਾਜੀ, ਬੋਤਲਾਂ ਦੇ ਵਿੱਚ ਆਪਾਂ ਸੁੱਟੀ ਹੋਈ ਆ ਤੇ ਜਿਹਨੂੰ ਬੋਤਲ ਲੱਭ ਗਈ, ਉਹਨੂੰ ਆਪਾਂ ਸੌ ਰੁਪਏ ਦਾ ਇਨਾਮ ਦੇਣਾ ਕੈਸ਼।
ਉਹ ਗੋਤਾ ਲੱਗ ਗਈ।
ਭਾਵੇਂ ਗੋਤੇ ਲੱਗਣ, ਜੋ ਮਰਜ਼ੀ ਲੱਗਣ, ਸੌ ਰੁਪਇਆ ਮਿਲਣਾ।
ਕੁਰਕੁਰੇ ਖਾਣ ਜੋਗੇ ਸਾਡੇ ਕੋਲ ਪੈਸੇ ਨਹੀਂ।
ਉਹ ਬੋਤਲ ਹੈ।
ਬੋਤਲ ਭਾਜੀ ਅਜੇ ਤੱਕ ਕਿਸੇ ਨੂੰ ਨਹੀਂ ਲੱਭੀ।
ਆ ਤੇਰਾ ਭਰਾ ਲੱਭਣ ਲੱਗਾ ਗੋਤਾ ਖੋਰ ਹੁਣ।
ਤੇ ਆਹ ਵੇਖੋ, ਬੋਤਲ ਲੱਭਣ ਗਏ ਦੇ ਆ ਮੁੰਡੇ, ਪਰ ਬੋਤਲ ਅਜੇ ਤੱਕ ਕਿਸੇ ਨੂੰ ਨਹੀਂ ਲੱਭੀ। ਪਾ ਮਾਰ ਝਾਂਤੀ ਥੱਲੇ।
ਲੱਗਾ ਮਾਰਨ ਵਾ। ਓਏ, ਉਹ ਸਿਲੰਡਰ ਲਈ ਘਰੋਂ ਆਕਸੀਜਨ ਵਾਲਾ।
ਸੌ ਰੁਪਏ ਦੇ ਬਦਲੇ ਆਕਸੀਜਨ ਵਾਲਾ ਸਿਲੰਡਰ ਮੰਗਾ ਲੱਗਿਆ ਦੋ ਹਜ਼ਾਰ ਦਾ।
ਜਾ, ਮੈਂ ਲਿਆ ਲੱਗਾ ਉੱਥੋਂ ਹਰੀ ਦੁਬਾਰਾ।
ਤੇ ਸਾਲਾ ਕਰੋਨਾ ਵਾਲਿਆਂ ਨੂੰ ਮਿਲਣ ਨਹੀਂ ਦੇਈ ਆਕਸੀਜਨ ਤੇ ਤੂੰ ਲੱਲਾ।
ਨਹੀਂ ਲੱਭੀ ਯਾਰ, ਜਾਨੂ ਦਾ ਚੈਲੰਜ ਫੇਲ ਹੋਣ ਡਿਆ ਸਾਰਾ ਅੱਗੇ।
ਭਾਈ, ਚੈਲੰਜ ਰੱਖੇ ਦਾ ਹੀ ਇੱਕ ਕਿ ਬੋਤਲ ਲੱਭਣ ਵਾਲੇ ਨੂੰ ਸੌ ਰੁਪਇਆ ਇਨਾਮ ਦੇਣਾ ਸੀ, ਪਰ ਕਿਸੇ ਮੇਰੇ ਵੀਰ ਨੂੰ ਬੋਤਲ ਨਹੀਂ ਲੱਭੀ। ਆ ਸਾਰੇ ਗੱਲਾਂ ਦੇ ਗਾਲਰ ਨਿਕਲੇ ਆ। ਆਹ ਦੇਖ ਲਓ, ਮੁੰਡਾ ਬੜੀ ਭਲਵਾਨੀ ਦੱਸਣ ਦਾ ਇੱਕ ਆਹ ਵਾਲਾ ਵੀ, ਇੱਕ ਆਹ ਦੇਖੋ, ਆਹ ਮੇਰਾ ਵੀਰ ਆਹ ਹੈ ਇਕੱਲਾ ਹੀ ਰਹਿ ਗਿਆ ਬੋਤਲ ਲੱਭਣ ਵਾਲਾ।
ਫੇਰ ਇੱਕ ਕੋਸ਼ਿਸ਼ ਕਰਦੇ ਆ।
ਬਾਕੀ ਤੇ ਸਾਰੇ ਬਾਹਰ ਆ ਗਏ ਆ।
ਆ ਵੇ ਸਾਰੇ ਦਿਨ ਲੱਭਣੀ ਆ।
ਪਰ ਫਿਰ ਮੈਂ ਵੀ ਚੱਲਾਂ ਇੱਕ ਵਾਰੀ ਬੋਤਲ ਲੱਭਣ।
ਹੈਲੋ ਉਸਤਾਦ ਜੀ।
ਫੜ ਕੇ ਰੱਖੀ। ਮੈਂ ਵੀ ਬੋਤਲ ਲੱਭਣ ਚੱਲਾਂ, ਆਪਣਾ ਹੀ ਇਨਾਮ ਆਪ ਹੀ ਲਵਾਂਗਾ ਸੌ ਰੁਪਏ ਵਾਲਾ।
ਨਹੀਂ ਲੱਭੀ, ਨਹੀਂ ਲੱਭੀ,
ਐ ਭਾਈ ਜੋ ਲੱਭੀ ਨਹੀਂ।
ਨਹੀਂ ਲੱਭੀ ਬੋਤਲ, ਨਹੀਂ ਲੱਭੀ ਯਾਰ। ਕਈ ਕਿੱਧਰ ਹੋਏਗੀ ਬੋਤਲ? ਓਏ ਨਾ ਮਾਰੋ ਉੱਤੋਂ ਡਾਈ ਯਾਰ।
ਜ਼ੂਮ ਕਰਨ ਨੂੰ ਕਹਿੰਦੇ ਨੇ।
ਇੱਕ
ਤੂੰ ਤੂੰ ਚਲਾ ਲਾ।
ਮੇਰਾ ਵੀਰ, ਜਿਹੜਾ ਵੀ ਮੇਰਾ ਵੀਰ ਭਰਾ ਸਵਿਮਿੰਗ ਪੂਲ ਚ ਨਹਾਉਣ ਆਉਂਦਾ, ਉਹ ਵੀਰ ਦੀ ਰੀਸ ਨਾ ਕਰਿਆ ਕਰਿਓ। ਉਹ ਏਦਾਂ ਜਿਗਰਾ ਕੋਈ ਨਹੀਂ ਕਰ ਸਕਦਾ। ਵੀਰ ਨੇ ਡਾਈ ਮਾਰ ਕੇ ਦੱਸਣ ਲੱਗਿਆ ਤੁਹਾਨੂੰ। ਉਹ ਵੀਰ, ਆਧਾਰ ਕਾਰਡ ਹੈਗਾ ਤੁਹਾਡਾ?
ਵੀਰੇ, ਇੰਸ਼ੋਰੈਂਸ ਕਰਾਈ ਦੀ ਆਪਣੀ?
ਵੀਰ, ਲੱਖ ਦੀ ਇੰਸ਼ੋਰੈਂਸ ਕਰਾਈ ਦੀ ਆ ਵੀਰ, ਪਰਾਂ ਹੋ
ਇੰਸ਼ੋਰੈਂਸ
ਫੜਿਓ।
ਜਾਓ।
ਕਿਹੜੀ ਕੰਪਨੀ ਦੀ ਇੰਸ਼ੋਰੈਂਸ ਕਰਾਈ ਦੀ ਆ?
ਦੱਸਾਂ ਮੈਂ।
ਓਏ ਓਏ ਓਏ, ਹੱਥ ਪਰੇ ਕਰ ਲਾ, ਹੱਥ ਤੇਰਾ ਆਂਡਾ। ਆਹੋ ਏਦਾਂ।
ਆਇਓ ਆਇਓ ਉਸਤਾਦ ਜੀ।
ਓਏ,
ਏ ਤੇਰਾ
ਉਹ ਤੇਰੀ ਓਏ ਵੀਰ, ਲੱਗੀ ਤਾਂ ਨਹੀਂ ਤੁਹਾਡੇ? ਉਹ ਵੀਰ ਨੂੰ ਪੁੱਛ ਲਓ ਜਿਹਦਾ ਲੱਗੀ ਆ ਸੱਟ।
ਉਹ ਵੀ ਤੇ ਸੱਟ ਲੱਗ ਗਈ ਆ।
ਉਹ ਤੁਹਾਨੂੰ ਉਹਦੀ ਸੱਟ ਵੀ ਦਿਖਾਣੇ ਆਪਾਂ।
ਉਹ ਸੱਟ ਲੱਗ ਗਈ ਉਹ ਵੀਰ ਤੇ ਥੱਲੇ ਡਿੱਗ ਗਿਆ।
ਦਿਖਾਈ ਯਾਰ, ਦਿਖਾਈ ਉਹ ਮੁੰਡੇ ਦੀ ਸੱਟ ਕਿੱਥੇ ਲੱਗੀ ਆ ਉਹਦੇ ਪੈਰ ਤੇ।
ਉਹ ਵੇਖੋ ਭਾਈ।
ਉਹ ਮੁੰਡਾ, ਕੀ ਹੋਇਆ ਤੈਨੂੰ? ਕਿੱਦਾਂ ਭੁਲੇਖਾ ਲੱਗਾ ਈ ਕੋਈ? ਪੁੱਛ ਉਹਨੂੰ ਕੀ ਹੋਇਆ ਸੀ ਮੁੰਡੇ ਨੂੰ।
ਕੀ ਹੋਇਆ ਭਾਈ?
ਪੈਰ ਉੱਥੋਂ ਮੈਂ ਚੜਨ ਲੱਗਾ ਤੂੰ ਕੱਚ ਨਹੀਂ ਜਿਹੜਾ ਪੈਦਾ ਕੱਚ ਵਿੱਚ ਪੈਰ ਚ ਖੁੱਬੇ ਤੇ ਮੇਰੇ ਪੈਰ ਦੁਖਦੇ ਨੇ ਨਾਲ।
ਹਾਂ, ਅੱਛਾ, ਸੱਟ ਕਿੱਥੇ ਲੱਗੀ ਆ ਦੱਸੀ। ਉਹਦੇ ਗੋਡੇ ਦੇ ਵਿਚਾਰੇ ਤੇ ਲੱਗ ਗਈ ਆ।
ਐ ਇੱਥੇ ਲੱਗੀ ਮਾੜੀ ਜਿਹੀ।
ਹੂੰ ਮੇਰਾ ਵੀਰ, ਇਦਾਂ ਦੇ ਕੰਮ ਨਾ ਕਰੇ ਕਰੋ ਯਾਰ।
ਵੀਰ ਹੁਣ ਆਪਾਂ ਜਾ ਰਹੇ ਆ ਸਵਿੰਮਿੰਗ ਪੂਲ 'ਚ। ਵਾਟਰ ਵੀਰ ਵਾਟਰ ਵਾਟਰ ਪ੍ਰੂਫ ਆ ਮੁੰਡੇ ਦਾ।
ਨਹੀਂ ਨਹੀਂ ਵੀਰੇ, ਵਾਟਰਪ੍ਰੂਫ ਨਹੀਂ ਆ, ਐਸਟੀਮੇਟ ਮੈਂ ਵੀ ਨਹੀਂ ਕੀਤਾ ਦਾ ਯਾਰ।
ਤੇ ਫਿਰ ਆਪਾਂ ਐਕਸਪੈਰੀਮੈਂਟ ਕਰਨ ਜਾ ਰਹੇ ਆ, ਫੋਨ ਵਾਟਰ ਪ੍ਰੂਫ ਆ ਜਾਂ ਨਹੀਂ।
ਨਹੀਂ ਨਹੀਂ ਭਰਾ, ਰਹਿਣ ਦੇ
ਆਪਾਂ ਅੱਧਾ ਘੰਟਾ ਹੋ ਗਿਆ ਇਹਨੂੰ ਬੋਤਲ ਲੱਭਦੇ, ਅੰਦਰੋਂ ਗੱਲ ਗਿਆ ਪਰ ਬੋਤਲ ਜ਼ਰੂਰ ਲੱਭੇਗਾ।
ਜੀ।
ਬਾਹਰੋਂ ਦੀ ਮੈਂ ਬਾਹਰੋਂ ਲਿਆ ਕੇ ਪਾਣੀ ਭਰ ਕੇ ਫੇਰ ਵਿੱਚ ਪਾ ਲਗਾ।
ਨਾ
ਨਾ ਨਾ ਆ ਭਾਈ ਆ ਬੜਾ ਦੇ ਜੋਨ ਸੀ ਨਾ
ਵੀਰੇ, ਲੋ ਤੁਹਾਡਾ ਭਲਾ।
ਪਾ ਮਰ ਗਈ ਦੋਨੇ।
ਓਏ ਇਹਨਾਂ ਨੂੰ ਪੱਲੀ ਪੁੱਲੀ ਲਿਆ ਦੋ ਨਸ਼ਾ ਦੀ ਰੇ, ਕਿੱਥੋਂ ਇਕੱਠੇ ਕੀਤੇ ਇਹਨਾਂ ਮੁੰਡੇ ਦਾ।
ਆ ਪਾ ਵੇ
ਸਾਰਾ ਟੱਬਰ ਹੀ ਪੈ ਗਿਆ ਓਏ।
ਉਹ ਪਾ ਇੱਕ ਹੋਰ ਟੋਲਾ ਵੇਖ ਲਓ ਮੁੰਡੇ ਦਾ।
ਅੱਧਾ ਨੂੰ ਤੁਰ ਪੋ, ਆਪੇ ਲੱਭ ਜਾਣੀ ਆ।
ਆ ਵੀਰ ਐਡਰੈਸ ਦੇ ਦਿਓ ਪੂਲ ਦਾ, ਐਡਰੈਸ ਦੇ ਦਿਓ ਪੂਲ ਦਾ।
ਉਹ ਸਾਰਾ ਦੱਸ ਦੇਣਾ ਆਪਾਂ, ਮੈਂਸ਼ਨ ਵੀ ਕਰ ਤੇਰਾ ਡਿਸਕ੍ਰਿਪਸ਼ਨ 'ਚ। ਹਾਂਜੀ, ਆਂਡਾ ਫਿਰ ਨਜ਼ਾਰਾ ਪੂਰਾ ਪੂਰਾ। ਮੈਂ ਨਾ ਪੂਰੇ ਨਜ਼ਾਰੇ ਬੰਤੇ ਪੂਲ ਦੇ ਵਿੱਚ। ਹਾਂਜੀ ਵੀ ਮਿੱਤਰੋ, ਬਹੁਤ ਹੋ ਗਿਆ, ਬਹੁਤ ਨਹਾ ਲਿਆ, ਕਿਉਂਕਿ ਇੱਥੇ ਘੱਟ ਤੋਂ ਘੱਟ ਆਪਾਂ ਘੰਟਾ ਡੇਢ ਘੰਟੇ ਤੋਂ ਵੱਧ ਨਹੀਂ ਨਹਾ ਸਕਦੇ, ਕਿਉਂਕਿ ਇਹਦੇ ਨਾਲ ਸਾਡੀਆਂ ਅੱਖਾਂ ਵੀ ਪੀੜ ਹੋਣ ਡੀਆਂ ਤੇ ਬੰਦੇ ਸਾਰੇ ਥੱਕ ਵੀ ਗਏ ਆ। ਮੇਰੇ ਨਾਲ ਦਾ ਜਾਨੂ ਉਹ ਵੇਖੋ, ਉਹ ਵੀ ਥੱਕ ਗਿਆ। ਤੇ ਇੱਧਰ ਹੀ ਲੱਗੇ ਦੇ ਆ ਥੋੜੇ ਬਹੁਤੇ ਮੁੰਡੇ ਨਹਾਉਣ, ਤੇ ਪਾਣੀ ਇੱਥੇ ਬਹੁਤ ਜ਼ਿਆਦਾ ਹੋ ਗਿਆ।
ਹਾਂਜੀ ਭਾਜੀ, ਭਾਜੀ ਭਾਜੀ ਵੀਡੀਓ ਬਣਾਓ।
ਭਾਈ ਦੱਸਿਓ ਤੇ ਕਿੰਨਾ ਕਿੰਨਾ ਪਾਣੀ ਆ। ਉਹ ਵੇਖੋ ਭਾਈ, ਕਿੰਨੀ ਹਾਈਟ ਆ ਤੁਹਾਡੀ?
ਗਾਇਸ ਵੀਰੇ
ਕਿੰਨੀ ਹਾਈਟ ਆ? ਪੰਜ। ਪੰਜ ਸੱਤ ਸੱਤ।
ਸੱਤ
ਤੇ ਇਹ ਵੇਖ ਲਓ ਯਾਰ ਕਿੰਨਾ ਕਿੰਨਾ ਪਾਣੀ ਹੈਗਾ
ਹਾਈਟ ਵੀਰ ਬੜੀ ਆ ਯਾਰ।
ਤੇ ਬਹੁਤ ਜ਼ਿਆਦਾ ਪਾਣੀ ਆ। ਤੇ ਭਰਾ ਸਾਡਾ ਹੁਣ ਤੁਹਾਨੂੰ ਗੁੰਮ ਲਾ ਕੇ ਦੱਸਦਾ ਕਿੱਥੋਂ ਤੱਕ ਲੱਗਦੀ ਆ ਗੁੰਮ ਮਾੜੀ ਮੋਟੀ।
ਬੋਤਲ ਲੱਭੋ ਯਾਰ ਪਾ, ਬੋਤਲ ਲੱਭੋ ਵਿੱਚੋਂ ਬੋਤਲ।
ਬੋਤਲ ਕਿੱਥੇ ਆਈ ਹੈ?
ਗਾਇਸ ਆ ਵੇਖੋ ਗਾਇਸ,
ਬਸ ਹੋ ਗਈ ਉਹ ਭਰਾ।
ਗਾਇਸ ਵੀਰ ਮੈਂ ਤੁਹਾਡੀ ਆਪਣੀ ਜਾਨ ਵੀ ਕਰ ਯਾਰ ਫੁੱਫੜ ਤੇ ਟੋਲੇ ਵਿਖਾ, ਟੋਲੇ ਟੋਲੇ ਦਿਖਾ ਸਾਲੇ। ਤੇਰੀ
ਚੱਲ ਯਾਰ, ਆਈ ਪਤਾ ਹੀ ਨਹੀਂ ਯਾਰ। ਆਈ ਸੇਵਕਾ ਕੀ ਹੋ ਗਿਆ?
ਸਾਲਿਆ ਮੈਨੂੰ ਪਤਾ ਨਹੀਂ।
ਲੈ ਲੈ ਫੜ, ਮੈਂ ਤੇਰੇ ਉੱਤੇ ਬਹਿਣਾ, ਤੂੰ ਛੋਟ ਮੈਨੂੰ ਕਿੱਧਰ ਨੂੰ ਸੁੱਟਣਾ।
ਸਾਲਿਆ
ਪਾਣੀ ਦਾ ਪਾਣੀ ਦਾ ਭਾਰ ਹੋਣਾ ਜਾਂਦਾ ਭਰਾ।
ਚੱਲ ਪਿਆ ਬੋਤਲ ਲੱਭ ਸਾਲਾ ਪੁੱਠੇ ਬਣਾ ਜੇ
ਲਓ ਜੀ, ਗੁੰਮ ਮਾਰ ਕੇ ਤੁਹਾਡੇ ਲਾਗੇ ਆ ਲਗਾ ਨਾ। ਉਹ ਕਿੰਨਾ ਕਿੰਨਾ ਪਾਣੀ ਹੈ ਯਾਰ।